ਪੰਜਾਬ ਕੋਲ ਕਿਸੇ ਹੋਰ ਨੂੰ ਦੇਣ ਲਈ ਇੱਕ ਵੀ ਬੂੰਦ ਵਾਧੂ ਨਾ ਹੋਣ ਦੀ ਵਚਨਬੱਧਤਾ ਨੂੰ ਦਰਉਂਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਪਾਖੜਾ ਬਿਆਸ ਪ੍ਰਬੰਧਕੀ ਬੋਰਡ ਤਾਨਾਸ਼ਾਹੀ ਢੰਗ ਨਾਲ ਪੰਜਾਬ ਨੂੰ ਹੁਕਮ ਚਾੜ੍ਹ ਕੇ ਹਰਿਆਣਾ ਨੂੰ ਪਾਣੀ ਨਹੀਂ ਛੱਡ ਸਕਦਾ ਅੱਜ ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਦੇ ਅਲਾਟ ਕੀਤੇ ਪਾਣੀ ਨਾਲੋਂ 16000 ਕਿਊਸਿਕ ਪਾਣੀ ਵੱਧ ਵਰਤ ਚੁੱਕਾ ਹੈ ਉਨ੍ਹਾਂ ਕਿਹਾ ਕਿ ਰਾਜਸਥਾਨ ਅਤੇ ਹਰਿਆਣਾ ਨੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਲਈ ਆਪਸ ਵਿੱਚ ਗੰਟੂਪ ਕਰ ਲਈ ਹੈ ਅਤੇ BBMP ਨੇ ਕਾਨੂੰਨ ਦੀਆਂ ਤਜਰੀਆਂ ਉਡਾ ਕੇ ਹਰਿਆਣਾ ਨੂੰ 8500 ਕਿਊਸਿਕ ਪਾਣੀ ਦੇਣ ਦਾ ਫੈਸਲਾ ਕਰ ਲਿਆ ਜਿਸ ਨੂੰ ਕਿਸੇ ਵੀ ਕੀਮਤ ਤੇ برداشت ਨਹੀਂ ਕੀਤਾ ਜਾ ਸਕਦਾ ਭਗਵੰਤ ਸਿੰਘ ਮਾਨ ਨੇ ਕਿਹਾ ਕਿ BBMP ਵਿੱਚ ਪੰਜਾਬ ਦਾ 60 ਫੀਸਦੀ ਹਿੱਸਾ ਹੈ ਤੇ ਬੋਰਡ ਦਾ ਇਹ ਫੈਸਲਾ ਆਪਹੁਦਰਾ ਤਾਣਾਸ਼ਾਹੀ ਅਤੇ ਗੈਰ ਜਮਹੂਰੀ ਹੈ ਮੁੱਖ ਮੰਤਰੀ ਨੇ ਕਿਹਾ ਕਿ ਬੀ ਬੀ ਐਮ ਬੀ ਨੂੰ ਪੰਜਾਬ ਅਤੇ ਇਸ ਦੇ ਹਿੱਤਾਂ ਨੂੰ ਦਰਕਿਨਾਰ ਕਰਕੇ ਕਿਸੇ ਨੂੰ ਪਾਣੀ ਦੇਣ ਦਾ ਕੋਈ ਹੱਕ ਨਹੀਂ ਅਤੇ ਕਿਸੇ ਵੀ ਸੂਰਤ ਵਿੱਚ ਅਜਿਹਾ ਹੋਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਭਗਵੰਤ ਸਿੰਘ ਮਾਨ ਨੇ ਕਿਹਾ ਜਿਵੇਂ ਇੱਕ ਕਿਸਾਨ ਹਰ ਵੇਲੇ ਆਪਣੇ ਹਿੱਸੇ ਦੇ ਪਾਣੀ ਦੀ ਰਾਖੀ ਕਰਦਾ ਹੈ ਉਸੇ ਤਰ੍ਹਾਂ ਪੰਜਾਬ ਅਤੇ ਇਸ ਦੇ ਪਾਣੀਆਂ ਦਾ ਰਖਵਾਲਾ ਹੋਣ ਦੇ ਨਾਤੇ ਮੈਂ ਇੱਥੇ ਪ੍ਰਬੰਧਨ ਦਾ ਨਿਰੀਖਣ ਕਰਨ ਲਈ ਆਇਆ ਹਾਂ ਤਾਂ ਜੋ ਕੋਈ ਵੀ ਪੰਜਾਬ ਦੇ ਪਾਣੀਆਂ ਦੀ ਚੋਰੀ ਨਾ ਕਰੇ। ਤਾਂ ਦੇਖੋ ਬੜਾ ਗੰਭੀਰ ਮਸਲਾ ਹੈ ਪੰਜਾਬ ਜਿਹੜਾ ਉਹ ਪਹਿਲੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਧਰਤੀ ਵਾਲਾ ਪਾਣੀ ਵੀ ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ ਤੇ ਸਾਡਾ ਕੋਈ ਵੀ ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡਾਇਮੰਡ ਕੋਈ ਵੀ ਜਿਹੜਾ ਡਾਇਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ ਹੈ ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲਿਆ। ਮਤਲਬ ਪਾਖੜਾ ਜਿਹੜਾ ਹੈ ਜਿੱਥੇ ਪਕੜਿਆ। ਪਿਛਲੇ ਸਾਲ ਇਹ 1568.48 ਫੀਟ ਸੀ। ਇਸ ਵਾਰ 1555. ਤੋਂ 11 ਫੁੱਟ ਤੱਕ ਘਟਿਆ। ਜੇ ਲਈਏ ਪੌਂਗ ਪਿਛਲੇ ਸਾਲ 1325.29 ਸੀ। ਇਸ ਵਾਰ 1293 ਜਨਨ ਕਿ 32 33 ਫੁੱਟ ਇਹ ਵੱਲੇ ਚੱਲ ਰਿਹਾ ਹੈ। ਪਿਛਲੇ ਸਾਲ ਨਾਲੋਂ ਸੇਮ ਡੇਟ ਇਦਾਂ ਹੀ ਜਿਹੜਾ ਰੰਜੀਤ ਸਾਗਰ ਉਹ ਮੀਟਰਾਂ 'ਚ ਹੈ ਪਿਛਲੇ ਸਾਲ 506.13 ਇਸ ਵਾਰ 502 ਹੈ ਮੀਟਰ ਨਾਲ ਉਹ ਟੋਟਲ ਮਤਲਬ ਸਾਡਾ ਲਗਭਗ ਕਿੰਨੇ ਡੇਮਾਂ ਦਾ ਬਲਾਕ ਹੈ ਕੋਈ ਵੀ ਡੈਮ ਅਪਡੇਟ ਨਹੀਂ ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ ਦੇ ਪਾਸ ਪਾਸ ਕਰ ਰਹੇ ਹਸਤਾ ਦੇ ਪਾਸ ਪਾਸ ਕਰ ਉਪਰੋਂ ਇਹ BBMP ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ ਦੁਤਾਨਾਸ਼ਾਹੀ ਕੀਤੀ ਹੈ BBMP Rajasthan ਤੇ Haryana ਦੇ ਕੋਈ ਵੀ ਜਿਹੜੀ ਗਵਰਨਮੈਂਟ ਹੈ ਇਕੱਠਿਆਂ ਨੇ ਆਪਸ ਚ ਵੋਟਾਂ ਪਾ ਲਈਆਂ ਕਹਿੰਦੇ ਜੀ ਚਲੋ ਮжоਰਿਟੀ ਚ ਫੈਸਲਾ ਹੋ ਗਿਆ ਪਾਣੀ ਦੇ ਹੋ ਜਿਗ ਰਿਆ ਜੀ ਕੀ ਗੱਲ ਜੀ BBMP ਤੱਕੜ ধরা ਜਾਂਦੀ 60% BBMP ਵੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹ ਤੇ ਪਾਣੀ ਪਾਣੀ ਇੱਕ ਮਿਲੇ ਜਾਣਗੇ ਕੱਲ ਨੂੰ ਤੇ ਭਰ ਹਰਿਆਣਾ ਤੇ ਆਪਣਾ ਰਾਜਸਥਾਨੀ ਜਿਹੜੇ ਗਵਰਨਮੈਂਟ ਆਏ ਦੋਨੇ ਇਕੱਠੀਆਂ ਹੋ ਕੇ ਕਹਿੰਣਗੇ ਪੰਜਾਬ ਦਾ ਪਾਣੀ ਬੰਦ ਹੈ ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ ਆਂਕੜਿਆਂ ਮੁਤਾਬਕ ਅਸੀਂ ਸਹੀ ਆ ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਬੰਦੇ ਨੇ ਉਹਨਾਂ ਦੇ ਅਫਸਰ ਵੀ ਇਹਾਂ ਅਸੀਂ ਬਰ ਚੁੱਕੇ ਆਂ ਕਹਿੰਦੇ ਅਸੀਂ ਕਿ ਹੁਣ ਕਿਉਂ ਮੰਗਦੇ ਆਂ ਫਿਰ ਤੁਸੀਂ ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਐਂ ਫालतੂ ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ ਪਹਿਲਾਂ ਥੋੜੇ ਉਹਨਾਂ ਨੇ ਸਿਮੋਤੇ ਹੋਏ ਸੀ ਕੈਪਟਨ ਅਮਰਿੰਦਰ ਕਾਗਜ਼ਾਂ ਚ ਪਾਣੀਆਂ ਦਾ ਰੱਖਾ ਬਣਿਆ ਹੋਇਆ ਸੀਗਾ ਐਂ ਦੇਂਦੇ ਸੀ ਪਾਣੀ 25% ਪਾਣੀ ਫालतੂ ਦੇਂਦੇ ਸੀ 25% ਅਸੀਂ ਹੁਣ ਇੱਕ ਇੱਕ ਫੂਨ ਦਾ ਹਿਸਾਬ ਰੱਖਣ ਲੱਗ ਗਏ ਅਸੀਂ ਪਾਈਪਾਂ ਪਾ ਲੀਆਂ ਲੋ ਖੇਤਾਂ ਨੂੰ ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ ਰਜਵਾਹੇ ਸੂਏ ਸਾਨੂੰ ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗੇ ਅਸੀਂ ਆਪਣੇ ਲਈ ਮੈਂ ਤੁਹਾਨੂੰ 100000 ਰੁਪਇਆ ਦੇਦਾ ਵੀ ਸਾਲ ਬਾਅਦ ਮੋੜਨੇ ਤੁਸੀਂ ਉਹ 100000 ਰੁਪਇਆ ਜਿਹੜਾ ਉਹ 10 ਮਹੀਨਿਆਂ ਚ ਵਰਤ ਕੇ ਤੁਸੀਂ ਜੇ ਮੈਨੂੰ ਤੋਂ ਹੋਰ ਦੇਓ ਫਿਰ ਦਾ ਕਿਉਂ ਦੇਉਂ ਜੀ ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਹੈ ਮੈਂ ਸਾਲ ਚਲਾਉਣਾ ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਸੱਚ ਉਹਨਾਂ ਦੇ ਮਤਲਬ ਉਹਨੂੰ ਆਤ ਪਈ ਹੋਈ ਸੀ ਪਹਿਲਾਂ ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰ ਨੂੰ ਪੁੱਛਣਾ ਚਾਹੁੰਦਾ ਖਾਸ ਤੌਰ ਤੇ ਸੁਨੀਲ ਜਾਖੜ ਜੀ ਖਾਸ ਤੌਰ ਤੇ ਨੀਰ ਬਿੱਟੂ ਜੀ ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ ਤਰਨ ਚੁੱਗ ਜੀ ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ ਹੁਣ ਦੱਸੋ ਕਿੱਧਰੋਂ ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ ਚ ਖੜੋ ਗੇ ਤੀਜੇ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ ਸਾਨੂੰ ਕੋਈ ਪੈਸਾ ਦੇਣਾ ਨਹੀਂ ਆਰਡੀਐਫ ਦਾ 6000 ਕਰੋੜ ਰੋਕੀ ਬੈਠੇ ਆ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ ਹਾਂ ਚੌਲ ਸਾਥੋਂ ਚਾਹੀਦੇ ਨੇ ਕਣਕ ਸਾਥੋਂ ਚਾਹੀਦੀ ਹੈ ਪਾਣੀ ਨਹੀਂ ਦੇਣਾ ਤੁਹਾਨੂੰ ਸੋ ਇਹ ਇਹ ਬਿਲਕੁਲ ਹਰਗिज़ برداشت ਨਹੀਂ ਹੋਊਗਾ ਔਰ ਅਸੀਂ ਨੱਕੇ ਵੜਨ ਵਾਲੇ ਆ ਸਾਨੂੰ ਪਾਣੀਾਂ ਦਾ ਮੁੱਲ ਪਤਾ ਹੈ ਪਹਿਲਾਂ ਤਾਂ ਮਹਿਲਾ ਆਲੇ ਸੀ ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ ਹੈ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਹੈ ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਤੇ ਕੁਝ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ ਇੱਕ ਨਹਿਰ ਕੱਢਣ ਬਾਅਦ ਤੇ ਉਹਨਾਂ ਨੇ ਭਾਗੜਾ ਨਹਿਰ 1.5 ਫੁੱਟ ਉੱਚੀ ਚੱਕਤੀ ਤੇ ਹੋਰ ਲੈ ਜਾਓ ਜੀ ਪਾਣੀ ਉਹਨਾਂ ਨੇ ਤਾਂ ਸਿਆਪੇ ਨੇ ਉਹਨਾਂ ਦੇ ਤਾਂ ਕੰਡੇ ਵੀ ਚੋਏ ਨੇ ਸੋਚ ਕਰਕੇ ਬਿਲਕੁਲ ਕੋਈ ਪਾਣੀ ਪਾਣੀ ਨਹੀਂ ਮਿਲੂਗੀ ਚਾਹੇ ਉਹ ਜੋ ਮਰਜੀ ਕਹਿੰਦੇ ਰਹਿਣ ਸੀਐਮ ਸਾਹਿਬ ਐਸੇ ਕਹਿੰਦੇ ਹੈ ਮੈਂ ਅੰਗਰੇਜ਼ੀ ਬੋਲਾਂਗਾ ਫਿਰ ਉਹ ਅੰਗਰੇਜ਼ੀ ਵਾਲੇਨ ਦੁਪੱਟੇ ਹੋਏ ਆ ਪਹਿਲਾਂ ਮੈਂ ਸਿੱਧਾ ਕਹਣਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ ਨਾ ਉਮੀਦ ਕਰਿਓ ਠੀਕ ਹੈ ਨਾ ਮੈਂ ਸਾਡੀ ਇਹੀ ਭਾਸ਼ਾ ਠੀਕ ਹੈ ਸੰਤਾ ਸੀਐਮ ਸਾਹਿਬ ਜੀ ਨੂੰ ਅਸੀਂ ਆਪਣਾ ਤਾਂ ਪਰਤਲਾ ਨਹੀਂ ਪਰ ਆਹ ਜਿਹੜੇ ਧੱਕਾ ਮਾਰ ਰਹੇ ਨੇ ਜਿਹਦਾ ਹੱਕ ਹੀ ਨਹੀਂ ਮੰਨਦਾ ਉਹਨਾਂ ਦਾ ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਾਨੂੰ ਜੇ BBMP ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ ਮਰਜ਼ੀ ਕਰਨ ਜਦੋਂ ਸਰਕਾਰ ਅਲੋਅ ਨਹੀਂ ਕਰਦੀ BBMP ਨਹੀਂ ਕਰ ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ ਪੰਜਾਬ ਨੂੰ ਭੁਗਤਣਾ ਪਿਆ ਗੱਲ ਸੁਣੋ ਹੜਾ ਦੀ ਗੱਲ ਦਾ ਹੜਾ ਆਏ ਹਰਿਆਣੇ ਨੂੰ ਕਿਹਾ ਪਾਣੀ ਲੈ ਲਓ ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ 6000 ਚਾਹੀਦੇ ਸਾਨੂੰ ਤਾਂ ਅੱਜ ਕ ਲਿਖ ਕੇ ਦਿਓ ਲਿਖ ਕੇ ਲਿਆ ਚੀਜ਼ ਰਸੀਪਟੀ ਤੋਂ ਉਹਨਾਂ ਤੋਂ Rajasthan ਨੂੰ ਕਿਹਾ ਪਾਣੀ ਲੈ ਲਓ ਨਾ ਜੀ ਸਾਨੂੰ ਨਹੀਂ ਚਾਹੀਦਾ ਜੀ ਡੁੱਬਣ ਨੂੰ ਅਸੀਂ ਰੱਖਿਆ ਮਰਨ ਨੂੰ ਅਸੀਂ ਰੱਖਿਆ ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦੇਓ ਜੀ ਇਹ ਤੁਹਾਨੂੰ ਦੇਓ ਜੀ ਇਹ ਨਹੀਂ ਹੋ ਸਕਦਾ ਭਾਜਪਾ ਰਾਜਨੀਤੀ ਕਰ ਰਹੀ ਹੈ ਪਾਣੀ ਦੀ ਲੋੜ ਨੂੰ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਵਿੱਚ ਮੀੜੀਆਂ ਹੋਈਆਂ ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਗੱਲ ਬੀਬੀ ਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ ਕੁਝ ਪਾਣੀ ਹਰਿਆਣੇ ਦੇ ਧਰੂ ਰਸਤਾ ਨੂੰ ਜਾਂਦਾ ਹੈ ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ ਸੀ ਕਿ ਵੀ ਹਰਿਆਣੇ ਤੋਂ ਗੱਲ ਕਰੋ ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਲਾ ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਉਹਦੋਂ ਗੱਲ ਹੋਰ ਹੁੰਦੀ ਐ ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਹਰਿਆਣੇ ਨੇ ਕਿਹਾ ਹਾਂ ਜੀ ਹਾਂ ਜੀ ਹਾਂ ਜੀ ਚਲੋ ਜੀ ਹਾਂ ਵਾਲਾ ਨੇ ਹਾਂ ਕਹੀ ਹਾਂ ਵਾਲਾ ਨੇ ਹਾਂ ਕੇ ਚਲੋ ਜੀ ਲਿਓ ਜੀ ਛੱਡੋ ਜੀ ਨਕਾ ਇੱਥੋਂ ਛੱਡੋ ਜੀ 8500 ਕਿਵੇਂ ਛੱਡ ਲੋ 8500 ਘਰ ਦਾ ਰਾਜ ਇਹਨਾਂ ਦਾ ਹਾਂ ਇਹ ਗੱਲ ਤਾਂ ਪਪਾ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ ਆਂ ਧਰਜੋਤ ਬੈਠਾ ਐਦੇ ਇੱਥੋਂ ਐਮ ਐਲ اے ਆਂੰਗਲਦੰਨਪੁਰ ਸਾਹਿਬ ਇੱਥੋਂ ਨੇਰਾ ਜਾਂਦੀਆਂ ਸਾਰੀਆਂ ਠੀਕ ਐ ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀ ਹੁਣ 10000 ਏਕੜ ਨੂੰ ਪਾਣੀ ਵਾਸਤੇ ਪੈਪਾਂ ਦੱਬੀ ਨੇ ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ ਨਾਲ ਦਾ ਪਿੰਡ ਪਭੌਰ ਸਾਹ ਪਾਣੀ ਹੈ ਨਹੀਂ ਬੱਬਨਪੁਰ ਬੱਬਨਪੁਰ ਪਿੰਡ ਹੈ ਜਡਾਲੀ ਪਿੰਡ ਹੈ ਖੰਨੇ ਕੋਲੇ ਜਰ ਕੋਲੇ ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ ਉੱਥੇ ਮੋਗੇ ਹੀ ਨਹੀਂ ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨਹੀਂ ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪੈਪਾਂ ਦੱਬ ਕੇ ਪਿੰਡਾਂ ਨੂੰ ਪਾਣੀ ਆ ਕੱਸੀਆਂ ਜਿਹੜੀ ਕੱਸੀਆਂ ਦਾ ਸੂਆਂ ਦਾ ਰਜਵਾਹਾਂ ਦਾ ਪਾਣੀ ਦੇ ਦੇ ਯਾਦਾ ਪਿਛਲੇ ਸਮੇਂ ਤੋਂ ਦੇਖਿਆ ਜੇ ਅਸੀਂ ਕਰੂ ਜਾਨੀ ਇੱਥੇ ਅੰਦਰੋਂ ਤੋਂ ਮੰਗੀਆਂ ਨਹੀਂ ਬਸ ਬੈਸੇ ਚਲਾ ਜਾਂਦਾ ਸੀ ਪਿਛਲੀ ਵਾਰ ਤਾਂ ਮੈਂ ਗਿਆ ਨਹੀਂ 2 ਮਿੰਟ ਦਾ ਆਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ ਉਹ ਨਹੀਂ ਜਾਊਗਾ ਇਹਨਾਂ ਨੇ ਮੰਗਾ ਨੇ ਤੁਸੀਂ ਕਰੋਗਰ ਸਿੱਧੂ ਉਹਨਾਂ ਦਾ ਸਰ ਤੁਸੀਂ ਉਹਨਾਂ ਕੋਲ ਕਰ ਰਹੇ ਸੀ ਹਾਂਜੀ ਪਹਿਲਾਂ ਬੀਂਗ ਫ੍ਰਿਜ ਦਾ ਕੰਮ ਕਰ ਰਹੇ ਸੀਗੇ ਬ੍ਰਿਜ ਬ੍ਰਿਜ ਦੋ ਰਾਤ ਦੇ ਦੋ-ਦੋ ਵੇਟੇ ਕੋਟ ਰਹਿਣੇ ਬ੍ਰਿਜ ਤੋਂ ਕੁਝ ਲੰਘਦਾ ਤਾਂ ਨਹੀਂ 2 ਵਜੇ ਤੱਕ ਬੈਠ ਕੇ 8 ਘੰਟੇ ਭਾ ਗੈਂਦ ਨੇ ਮੁਰਤਾ ਜਾਰੀ ਰਹੂਗਾ ਇਹ ਕਹਿੰਦੇ ਨੇ ਉਹਨਾਂ ਨੇ ਕੀ ਹੈ ਕਿਉਂਕਿ ਉਹ ਕਿਸਾਨ ਜੂਨੀਅਨ ਤੇ ਕਿਸਾਨਾਂ ਚ ਫਰਕ ਹੈ ਜੀ ਜੂਨੀਅਨ ਤੇ ਕਿਸਾਨ ਉਹ ਅਲੱਗ ਅਲੱਗ ਚੀਜ਼ਾਂ ਨੇ ਦੋਨੇ ਕਰ ਲੂਗਾ ਨਾ ਭਾਈ ਸ੍ਰੀਮ ਸੱਭਾ ਅੱਜ ਨੰਗਾ ਨੰਗਾ ਲਾਉਣ ਦਾ ਮਕਸਦ ਪਲੱਸ ਤੁਸੀਂ ਕੀ ਹੋ ਆਰਡਰ ਜਾਰੀ ਨੰਗਲ ਮਾ ਆਉਣ ਦਾ ਮਕਸਦ ਨੱਕੇ ਤੇ ਗੀੜਾ ਮਾਰਨਾ ਓਕੇ ਅਜੇ ਕੋਈ ਆਰਡਰ ਵੀ ਜਰੂਰੀ ਹੋ ਜਾ ਸੀ ਸਪੈਸ਼ਲੀ ਡੂਬਾਰਾ ਅੱਗੇ ਜਾਂਦੇ ਖੇਤ ਨੱਕੇ ਤੇ ਗੀੜਾ ਮਾਰਨਾ ਠੀਕ ਹੈ ਬਿਲਕੁਲ ਖੱਡ ਖੋੜੀ ਲੀਕਣਾ ਹੋ ਜਾ ਇਧਰ ਉਧਰ ਹਾਂ ਜਦੋਂ ੱਟਕੇ ਨਾਲ ਬੀਪੀਐਮਪੀ ਪਾਣੀ ਲੈ ਕੇ ਜਾਂਦਾ ਤਾਂ ਕਿ ਤਨਾਲ ਸਥਿਤੀ ਬਣਦਾ ਜੀ ਕਿਉਂਕਿ ਇੱਥੇ ਪੰਜਾਬ ਕੋਲ ਤੋਂ ਲੱਗੀਏ ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਤੋਰਸ ਕੋਲ ਹੈ ਐਹੋ ਜਿਹੀ ਵੀ ਸਥਿਤੀ ਤਾਂ ਹੀ ਬਣਦਾ ਵੀ ਇੱਥੇ ਵੀ ੱਟਕੇ ਨਾਲ ਲੈ ਜੇ ਖੇਤ ਕਮਾਲ ਹੈ ਸਿੰਸਾ ਰੇਗਲ ਤਕਨ ਤਕਾਨਿਕਸ ਸਾਡੇ ਭਾਜਪਾ ਗੁੰਦੇ ਖਿਲਾਫ ਤਰਨੇ ਜਾ ਰਹੀਆਂ ਰਹਿਣਗੇ ਜੀ ਭਾਜਪਾ ਵਾਲੇ ਨੂੰ ਪੰਜਾਬ ਦੇ ਭਾਜਪਾ ਦੇ ਆ ਕੋ ਟੀਵੀ ਤੇ ਕਿਉਂ ਨਹੀਂ ਆਉਂਦੇ ਹਰਿਆਣੇ ਵਾਲੇ ਆ ਜਾਂਦੇ ਨੇ ਪਰ ਨਾ ਵਾਲੇ ਕੋ ਨਹੀਂ ਬੋਲਦੇ ਜਖਰ ਸਾਹਿਬ ਕੀ ਕਰਦੇ ਨੇ ਕੀ ਸਟੇਟਮੈਂਟ ਹੈ ਹੁਣ ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਲੋਕ ਦਿੱਤੇ ਜਾਂਗੇ ਕਹਿੰਦੇ ਪੰਜਾਬ ਨੂੰ ਰਸਤੇ ਚੰਦ ਕਰਦੇ ਅਸੀਂ ਉਹ ਰੋਕ ਦਾਂਗੇ ਕੌਣ ਕਹਿੰਦੇ ਭਾਜ ਆਪਣੇ ਹਰਿਆਣੇ ਤੋਂ ਲੀਟਰ ਕਹਿ ਰਹੇ ਨੇ ਦੁੱਬੇ ਲੰਗੜੇ ਖੋਲੇ ਹੋਏ ਸੀ ਇਹ ਦੁੱਬੇ ਲੰਗੜੇ ਤਾਂ ਤਾਰਾਂ ਲਈ ਰੱਖੀ ਉੱਥੇ ਸ਼ੰਭੂ ਠਕਰੋਰੀ ਠੀਕ ਹੈ ਨਾ ਸੋ ਇਹ ਧੰਕੀ ਨ ਦੇਣ ਸਾਨੂੰ ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡੇ ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫਿਰ ਵੀ ਸਾਨੂੰ ਪਾਣੀ ਦੇ ਰਹੇ ਹੋ ਬਹੁਤ ਧੰਨਵਾਦ ਠੀਕ ਹੈ ਜੀ ਤੁਸੀਂ ਵੀ ਜਾਰੀ ਰੱਖੋਗੇ ਜਿਹੜਾ ਪਾਣੀ ਪੀਣ ਲਈ ਦਿੱਤਾ ਜਾ ਰਿਹਾ ਉਹ ਤਾਂ ਪਾਈਕ ਨਹੀਂ ਹੈ ਜੀ ਦੇ ਬਾਰਸਾਂ ਜੀ ਇੰਨਾ ਕਿ ਤਾਂ ਹੋਣਾ ਐਸੀਆਂ 50 ਹੋਰ ਇਹਨਾਂ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣ ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਵੀ ਉਹ ਤਾਂ ਜਾਰੀ ਰਹੂਗਾ ਇੰਨਾ ਕਿ ਠੀਕ ਸਾਬ ਜੇ ਹਾਸ ਹੋਏ ਨਹੀਂ ਲੋਕਾਂ ਨੂੰ ਤੰਗ ਨਹੀਂ ਕਰਨਾ ਸੀ ਨਾ ਮਿਲ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ ਠੀਕ ਹੈ ਨਾ ਉਦਸੀ ਆਪ ਆਪਸੀ ਉਹਨਾਂ ਨੂੰ ਕਹਿਣਾ ਜਿਹੜੇ ਵੀ ਧਰਨਾ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ ਠੀਕ ਹੈ ਨਾ ਤੁਹਾਡਾ ਜਿਹੜਾ ਮੰਗ ਪੱਤਰ ਆ ਜਾਂ ਰੋਸ ਹੈ ਰੀਸਟਰਡ ਹੋ ਜਾਊਗਾ ਠੀਕ ਹੈ ਨਾ ਪਰ ਵੀ ਐਸਟੈਂਡਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ ਸਰਕਾਰਾਂ ਸਾਡੀ ਪਰ ਹਾਂ ਇਹ বিজেপি ਨੂੰ ਦੱਸ ਦਿੰਨੇ ਆ ਕਿ ਪੰਜਾਬ ਨਾਲ ਕੋਜੀਆਂ ਚਾਲਾਂ ਨਾ ਚੱਲਣ ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ ਆਰਡੀਐਫ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਐਨਐਚਐਮ ਦਾ ਪੈਸਾ ਮੰਗੋ ਦਿੰਦੇ ਨਹੀਂ ਹੈ ਨਹੀਂ ਜੀ ਹੈ ਪਦੇ ਕੋਈ ਕਦੇ ਕੁਝ ਕਦੇ ਕੁਝ ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੀ ਰਹਿੰਦੇ ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇ ਦੀ ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇ ਦੀ ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਉਸ ਕਾਰਨ ਇਹ ਸਿੱਧਾ ਤੁਹਾਨੂੰ ਲੱਗਣਾ ਕਿ ਕਿਸਾਨੀ ਕਿਉਂਕਿ ਪੰਜਾਬ ਜੋ ਜਿੱਦ ਦੇ ਨਹੀਂ ਜੀ ਉਹ ਇਹ ਦੁਬਾਰਾ ਹੋਰ ਕਾਰਨ ਕੀ ਹੋ ਜਾਣਾ ਪੰਜਾਬ ਤੇ ਜਿੱਦ ਦਿਨ ਨਾ ਹੀ ਜਿੱਤਣ ਕਦੇ ਕਿਵੇਂ ਆਉਣਗੇ ਇੱਥੇ ਪਿੰਡਾਂ 'ਚ ਕਿਹੜੇ ਮੂੰਹ ਨਾਲ ਆਉਣਗੇ ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ ਜਾਖੜੋੜਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜੋੜੀ ਉੱਤੇ ਕਿਹੜੇ ਮੂੰਹ ਨਾਲ ਬਿੱਟੂ ਜਾਊਗਾ ਹੁਣ ਤੀਜੇ ਦਿਨ ਕੋਤੇ ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ ਤੇ ਗਰਾਊਂਡ ਤੇ ਨਹੀਂ ਜਾ ਸਕਦੇ ਇਸ ਮੁੱਦੇ ਬਾਰੇ ਇਨਾਂ ਕੋਲੇ ਇਨਾਂ ਕੋਲੇ ਕੋਈ ਇਨਾਂ ਕੋਲੇ ਕੋਈ ਮੁੱਦਾ ਹੀ ਨਹੀਂ ਕਾਂਗਰਸ ਵੀ ਹੈ ਜਦ ਤੱਕ ਇਸ ਮੁੱਦੇ ਤੇ ਚੁੱਪ ਹੈ ਜੀ ਕੋਈ ਗੱਲਬਾਤ ਨਹੀਂ ਕਾਂਗਰਸ ਦੇ ਵੱਲੋਂ ਕੋਈ ਜਾਣ ਨਹੀਂ ਅਜੇ ਉਹ ਦੇਣਾ ਚਾਹੀਦਾ ਪਿਆ ਸਰ ਆਲ ਪਾਰਟੀ ਮੀਟਿੰਗ ਲੈ ਮੰਗ ਕਰੋ ਹੋ ਸਕਦੀ ਹੈ 1-2 ਦਿਨ ਸੇ ਫੈਸਲਾ ਕਰਕੇ ਆਲ ਪਾਰਟੀ ਮੈਂ ਇਹ ਵੀ ਸੋਚ ਰਿਹਾ ਕਿ ਇਸ ਆਲ ਪਾਰਟੀ ਮੀਟਿੰਗ ਮਾਨ ਸਾਹਿਬ ਕਿੱਥੇ ਹੋਣੀ ਹੋਣੀ ਪਿਆਣਾ ਆਏ ਕਿ ਕਿੰਨੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਪੀ ਚ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰ ਨੇ ਜਿਹੜੀਆਂ ਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਆਂ ਇਸੇ ਕਰਕੇ ਤਾਂ ਕਹਿੰਦੇ ਕਿ 60% ਦਾ ਸਾਡੇ ਹਿੱਸੇ ਵਿੱਚ ਪਹਿਲਾਂ ਇਹਨਾਂ ਨੇ ਨਹੀਂ ਧਿਆਨ ਦਿੱਤਾ ਇਹ ਪਹਿਲਾਂ ਇਹਨਾਂ ਦੇ ਕੰਡੇ ਬੀਜੇ ਹੋਏ ਨੇ ਅਸਲ ਵਿੱਚ ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਹੁਣ ਕੌਣ ਸੀਗੇ ਮਹਿਲਾਂ ਵਾਲੇ ਸੀਗੇ ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ ਉਹਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ ਮੋਗਿਆਂ ਦਾ ਕੀ ਪਤਾ ਜੀ ਉਸ ਤੋਂ ਪਹਿਲਾਂ ਜਿਹੜੀ ਸੀ ਉਹ ਵੀ ਉਹ ਵੀ ਜਿਹੜੇ ਐਲੀਟ ਕਲਾਸ ਹੈ ਉਹਨਾਂ ਦੇ ਖੇਤਾਂ 'ਚ ਨਹਿਰਾ ਜਾ ਕੇ ਮੁੱਕ ਜਾਂਦੀਆਂ ਨੇ ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ ਲੋ ਉਹ ਤਾਂ ਜਿੱਦੇ ਕਹੀ ਲੈ ਕੇ ਨਾਲ ਨਸਾ ਲੈ ਕੇ ਗਏ ਹੁਣ ਉਹਦੇ ਪਤਾ ਲੱਗਦਾ ਮੈਨੂੰ ਮੌਕਾ ਆ ਹੁਣ ਜਿਹੜੇ ਕੰਡੇ ਬੀਜੇ ਗਏ ਭਾਈ 2 ਮਿੰਟ 2 ਮਿੰਟ ਪਾਣੀ ਦੀ ਬਾਰੀ ਲੇਟ ਪਿੱਛੇ ਬੰਦਾ ਵੜ ਦਿੰਦੇ ਇਹਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ ਜਿਹੜੇ ਥੱਲੇ ਗਰਾਊਂਡ ਤੋਂ ਆਏ ਉਹਨੂੰ ਪਤਾ ਲੱਗਦਾ ਨਾ ਨਾਇਬ ਸਿੰਘ ਸਰਾਣੀ ਦਾ ਕਹਿੰਦੇ ਬਾਬੇ ਕਨਈਏ ਦੀ ਗੱਲ ਕਰਦੇ ਆ ਪਾਣੀ ਪੁਲਾਇਆ ਸਾਰੀ ਇਹੇ ਕਨਈਏ ਦੇ ਵਾਰਸ ਹੈ ਕਿ ਬਾਬਾ ਕਰੀਏ ਭਾਈ ਕਨਈਏ ਜਿਹਦੇ ਵਾਰਸਾਂ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ ਦੇ ਰਹ ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ ਅਚਾਨਕ ਤੁਹਾਨੂੰ 8500 ਦੀ ਕਿਥੋਂ ਲੋਡ ਪੈ ਗਈ ਤੁਹਾਨੂੰ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ ਫਿਰ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਲੈਣੇ ਰੇ ਚਕਸੀਆਂ ਚ ਪਾਣੀ ਛੱਡੋ ਜਿੱਥੇ ਜਿੱਥੇ ਪਾਣੀ ਪਹੁੰਚੇ ਪਾਣੀ ਦਾ ਪੌਂਪ ਟਾਈਮ ਵੀ ਲੱਗੀ ਜਿਸ ਨੂੰ ਹੋਣਾ ਕਿ ਪਾਣੀ ਦਾ ਲੈਵਲ ਘਟਾਏਗਾ ਰਜੀਤ ਸਾਹਿਬ ਦਾ ਟਾਈਮ ਦੀ ਵੀ ਗੱਲ ਕਰ ਰਹੇ ਆ ਪਾਣੀ ਦਾ ਸਾਰੇ ਲੈਵਲ ਡਾਊਨ ਹੈਗੇ ਨੇ ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਕਿ ਨਹਿਰ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨੇ ਆਉਂਦਾ ਚੱਲੂ ਜਾ ਕੇ ਸੋਬੇ ਨੂੰ ਸਿਰ ਧਾਗੇ ਇਹੜੀ ਬਾਤ ਜੀ ਅੱਜ ਕਲੇ ਇਹ ਪਾਸਪਾਸ ਦੇ ਭਾਅ ਅੱਜ ਪਾਸਪਾਸ ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ ਸਾਡੀ ਖੇਤੀ ਦਾ ਸਵਾਲ ਹੈ ਠੀਕ ਹੈ ਨਾ ਸਾਡੇ ਲਾਈਫ ਲਾਈਨ ਹੈ ਪਾਣੀ ਅਸੀਂ ਪਾਣੀ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ ਸਾਡੀ ਫੋਰਸ ਨੂੰ ਬਾਰਡਰ ਤੇ ਭੇਜੀ ਹੋਣਾ ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ ਬਹੁਤ ਹੀ ਅਤੀ ਅਤੀ ਨਿੰਦਨਯੋਗ ਉਹਦੇ ਚ ਅਸੀਂ ਨਾਲ ਕੜਿਆ ਉਹਨਾਂ ਦੇ ਆਲ ਪਾਰਟੀ ਮੀਟਿੰਗ ਜਦੋਂ ਹੋਈ ਆ ਸੀ ਸਪੋਰਟ ਕੀਤੀ ਆ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ ਉਧਰ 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 ਤਾਂ ਇਧਰ ਨਾਲ ਕੀ ਸੰਬੰਧ ਹੈ ਜੀ ਮੈਂ ਦੱਸ ਦੋਈਏ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਆ ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਪਾਕਿਸਤਾਨ ਦੀ ਸਪੋਰਟ ਕਰ ਰਹੇ ਆ ਭਗਵਾਨ ਮੈਂ ਕਦੋਂ ਕਰਨੀ ਆ ਜੀ ਆ ਤਾਂ ਪਾਣੀ ਮੰਗ ਰਹੇ ਆ ਅਸੀਂ ਸਾਡਾ ਕੋਈ ਸੰਬੰਧ ਹੈ ਇੱਥੋਂ ਕੋਈ ਨਦੀ ਜਾਂਦੀ ਹੈ ਤੈਨੂੰ ਜਾਂ ਕੋਈ ਉੱਥੋਂ ਮੰਗਦੇ ਆ ਹਾਂ ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰੰਜੀਤ ਸਾਗਰ ਚ ਜਾਂ ਪੌਂਗ ਚ ਦੇਤਾ ਪਾਣੀ ਹਰਿਆਣੇ ਨੂੰ ਕਿਵੇਂ ਦਿਓਗੇ ਮੈਂ ਕਹਾਂ ਜੀ ਅਸਲ ਤੇ ਉਹ ਪੁਰਾਣੇ ਬਿਜਾਰਾਂ ਦੇ ਨੇ ਬਜ਼ੁਰਗ ਇਨੂੰ ਪਤਾ ਨਹੀਂ ਹੈਗਾ ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ ਚ ਪੈਸੇ ਜਾ ਕੇ ਚੈ ਚਨਈ ਕਢਾ ਲਓ ਤੁਸੀਂ ਏ.ਟੀ.ਐਮ ਨਾਲ ਮੈਂ ਤੁਹਾਨੂੰ ਐ ਕਰਾਂ ਰਣਜੀਤ ਸਾਗਰ ਚ ਤੇ ਪੌਂਗ ਡੈਮ ਚੋਂ ਦਾ ਪਾਣੀ ਜਾਮਾ ਕਰਾ ਦੋ ਅਸੀਂ ਇੱਥੋਂ ਦੇ ਦਾਂਗੇ ਪਿਛਾੜ ਕੋਲ ਪਾਣੀ ਆ ਗਿਆ ਉਧਰ ਅਸੀਂ ਇੱਥੋਂ ਦੇ ਦਾਂਗੇ ਇਹ ਕਿਹੜੀ ਗੱਲ ਐ ਅੱਜ ਕੱਲ ਕੋਈ ਗ੍ਰੈਫਟੀ ਦਾ ਚੱਕਰਾ ਚੰਦ ਨੂੰ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਾਰ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ ਉਹਨਾਂ ਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਨੇ ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਜੀ ਸਰ ਲੋਡ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਚੈਲੰਜ ਜੀ ਸਰ ਬੜੇ ਸਪੌਂਕਲੀ ਲੜਨ ਦੀ ਲੋੜ ਹੈ ਲੜ ਰਹੀਆਂ ਜੀ ਪਹਿਲਾਂ ਐਸ ਵੀ ਆਲਾ ਲੜਿਆ ਜੀ ਐਸ ਵੀ ਐਲ ਦਾ ਮੁੱਦਾ ਹੁਣ ਉੱਠਿਆ ਬਾਸਾਬੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਮਲੇ ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ ਨਹੀਂ ਆਪ ਕੜਾਈਆਂ ਦੇ ਮਹਿਰਾ ਨਾਲੇ ਆਪ ਸਰਬਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ ਤੇ ਹਮ ਬਾਤ ਸਾਥੋ ਕਰਬਾਨੀ ਮੰਗਦੇ ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁਰਦਾਵਾਂ ਚ ਸਾਰਾ ਕੁਝ ਤਾਂ ਮੈਂ ਤਾਂ ਕਲੀਅਰ ਕਰਤਾ ਜਦੋਂ ਡਿਬੇਟ ਚ ਆਏ ਨਹੀਂ ਸੀ ਇਹ ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿੰਨਾ ਪਾਣੀ ਕਿੱਥ ਨੂੰ ਜਾਂਦਾ ਕਿੱਥੇ ਜਾਂਦਾ ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦਾ ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ ਪੱਕਾ ਧਰਮਾ ਇੱਥੇ ਲੱਗਦਾ ਪਰ ਇਸ ਤੋਂ ਬਾਅਦ ਹੁਣ ਧਰਮਾ ਰੁਕ ਕਰੂੰਗੇ ਠੀਕ ਕਰੋਗੇ ਕਿਸੇ ਪੰਜਾਬੀ ਨੂੰ ਕਰੇਗਾ ਜਿਹੜਾ ਨੀਤੀ ਲੜਾਈ ਕੀ ਹੋ ਸਕਦੀ ਜੀ ਨੀਤੀ ਕਦੇ ਲੜਾਈਆਂ ਚ ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਮਾਰਚ ਚ ਹੁਣ ਕਹਿੰਦੇ ਵਾਦੂ ਦਿਓ ਹਜੇ ਵੀ ਅਸੀਂ ਵਾਦੂ ਦੇ ਰਹੇ ਆਂ ਤੇ ਮਾਨਵਤਾ ਦੇ ਆਧਾਰ ਤੇ ਹਿਊਮਨਿਟੇਰੀਅਨ ਗਰਾਉਂਡ ਤੇ ਅਸੀਂ ਦੇ ਰਹੇ ਆਂ ਕਿ ਚਲੋ 5 ਪੀਣ ਨੂੰ ਦੇ ਦਾਂਗੇ ਅਸੀਂ ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਰਸਿੰਘ ਸੈਡਿੰਗ ਉਹਨਾਂ ਦੀ ਆਬਾਦੀ ਮੁਤਾਬਕ ਉਹਨੂੰ 1700 ਜਿਹੜਾ ਤੁਸੀਂ ਪਾਣੀ ਚਾਹੀਦਾ ਜੀ ਇਸ ਵਾਰ 4700 ਜਾ ਰਹੇ ਆਂ ਦੇ ਰਹੇ ਆਂ ਪਰ ਵੀ ਚਲੋ ਹਰਿਆਣੇ ਦੇ ਲੋਕਾਂ ਨਾਲ ਕੋਈ ਕਸੂਰ ਨਹੀਂ ਨਾ ਸਰਕਾਰਾਂ ਤਾਂ ਇਹ ਤਾਂ ਇਤਰਾਨੀਤੀ ਕਰਦੇ ਨੇ ਅੱਤਨਵੇਂ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ। ਵਕਤ ਤੋਂ ਡਰੀਏ। ਠੀਕ ਹੈ ਨਾ? ਸੋ ਇਹ ਇਹ ਕਰਦੇ ਚਲਾਕੀਆਂ ਬਦਮਾਸ਼ੀਆਂ ਬਾਈਪਾਸ ਹੀ ਕਰ ਦੋ ਪੰਜਾਬ ਨੂੰ ਕੌਣ ਪੋਚਦਾ ਪੰਜਾਬ ਪੰਜਾਬ ਤੋਂ ਬੰਨਾ ਬੀਬੀਐਮਡੀ ਨਾਈਸ ਸੈਣੀ ਦਾ ਇਹ ਅੱਜ ਦਾ ਬਿਆਨ ਹੈ। ਵੀ ਰੁਕੇ ਜਾਊਗੀ ਰੁਕਾ ਤਾਂ ਹੋਇਆ ਜੀ। ਮਤਲਬ ਫਿਰ ਆਪਾਂ ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬੈਠ ਕੇ ਦੋਨੇ ਹਰਿਆਣਾ ਦੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ ਭਾਖੜੇ ਤੋਂ ਜੀ ਬੀਬੀ ਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਹੈ ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਬਾਈਪਾਸ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਕਰਕੇ 85% ਲੈ ਜਾਣਗੇ ਲੈ ਕੇ ਸੀਐਮ ਸਾਹਿਬ ਇੱਥੇ ਇੱਥੇ ਤੇ ਤਾਲਾ ਲਾ ਕੇ ਤਾਲਾ ਲਾ ਕੇ ਇੱਥੇ ਤੇ ਪੰਜਾਬ ਦੇ ਲੱਗੇ ਹੋਏ ਸੀਗੇ ਤਰਿਕਰ ਪੰਜਾਬ ਦਾ ਸੀਗਾ ਉਸ ਨੂੰ ਬਦਲ ਦਿੱਤਾ ਗਿਆ ਹੋਰ ਜਿਹੜੇ ਥਰਗੇ ਅਫਸਰ ਮੈਂ ਪੰਜਾਬ ਦਾ ਜਿੰਨੇ ਮਰਜ਼ੀ ਅਫਸਰ ਬਦਲ ਦੋ ਸਾਰੀ ਬੀਬੀ ਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ ਠੀਕ ਹੈ ਪਰ ਮੈਂ ਬੈਠਣਾ ਲੋਕਾਂ ਨੇ ਖੂਬ ਸੰਝੂੜ ਕੇ ਭੇਜਿਆ ਹੈ ਨਾ ਆਪਸਰ ਨੇ ਕਾ ਖੁੱਲਣ ਗਿਆ ਸਰ ਇਹ ਕੀ ਆ ਜਾ ਰਿਹਾ ਰੋਡ ਨਹੀਂ ਕਰਦੀ ਕਿਵੇਂ ਕਰ ਦੰਗੇ ਆਪਸਰ ਬੀਬੀ ਐਮਬੀ ਕੋਈ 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 ਐਡਾਂ ਨਹੀਂ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ ਮੈਂ ਫੇਰ ਕਹਿਣਾ ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਐਸੀ ਰੱਦ ਕਰਤੀ ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਅੱਗੇ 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 ਅਸੀਂ ਕਹਿੰਦੇ ਤਾਂ ਕਿ ਸਾਨੂੰ ਮੀਤੂ ਨੇ ਵੀ ਕੱਲ ਕਹੀ ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸਮੂਹ ਸਾਹਿਬ ਆਪਣਾ ਪੱਖ ਜਿਹੜਾ ਚਾਰਜ ਗਾਵੇ ਨਹੀਂ ਰੱਖ ਪਾਇਆ ਪੰਜਾਬ ਦੀ 3 ਚੈਨਾ ਪੱਖ ਨਹੀਂ ਰੱਖ ਪਾਈ ਇਸੇ ਤੇ ਤੋਂ ਕੌਣ ਕਹਿੰਦਾ ਅਰਨਾਸ਼ ਖੰਨਾ ਨੇ ਵੀ ਕਿਹਾ ਜੀ ਇਸ ਨੂੰ ਰਾਜਸਥਾਨ ਤੋਂ ਐਮਪੀ ਹੈ ਉਹਦੇ ਉਹਦੇ ਯਕੀਨ ਨਹੀਂ ਹੈਗਾ ਬੰਦੇ ਨੂੰ ਰਾਜਸਥਾਨ ਤੋਂ ਤੇ ਕੀ ਜਵਾਬ ਦੇਊਗਾ ਉੱਥੇ ਜਾ ਕੇ ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ ਜੀ ਬੋਲੂਗਾ ਜਿਹੜੇ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ ਚੋਵੇ ਤੇ ਕੀ ਉਕੀ ਗੱਲਾਂ ਕਰਦੇ ਹੋਰ ਹੋਰ ਗੱਲ ਵਧੀਆ ਗੱਲ ਕਰਨੀ ਹੋਈ ਸੀਐਮ ਸਾਹਿਬ ਕਰੰਟ ਸਟੇਟ ਕਹਿੰਦੇ ਆਪਣਾ ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ ਜਿੰਨਾ ਉਹਨਾਂ ਦਾ ਬਣਦਾ ਉਹਨੂੰ ਕਿੰਨੇ ਜੱਤਾ ਇੱਕ ਉਹਨਾਂ ਨੇ ਦਿੱਤਾ ਨਹੀਂ ਉਹਨਾਂ ਨੇ 10 ਮਹੀਨੇ ਦੀ ਬਰਤ ਲਿਆ 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦੋ ਅਜੇ ਵੀ ਦੇਖੋ ਮੇਰੇ ਕੋਲ ਇੱਥੇ ਕਿੰਨੇ ਕਿੰਨੇ ਪਰਸੈਂਟ ਬਰਤਲੇ ਜੀ ਉਹਨਾਂ ਨੇ ਆਪਣਾ ਆ ਮੇਰੇ ਕੋਲ ਡਾਕੂ ਦੇਖੋ ਜੀ ਉਹਨਾਂ ਦਾ ਬਣਦਾ ਸੀਗਾ ਐ ਹਰਿਆਣੇ ਦਾ 16 ਲੱਖ 16 ਲੱਖ 15000 16 ਲੱਖ 16 ਲੱਖ 15000 1105 ਇਹਨੂੰ ਮਿਲੀਅਨ ਏਕੜ ਫਿਰ ਕਾਊਂਟ ਸਰ ਕਿਉਂ ਸਿੱਧੇ 16000 16 ਲੱਖ 15105 ਬਣਦਾ ਸੀ ਉਹਨਾਂ ਦਾ ਟੋਟਲ ਹੁਣ ਤੱਕ ਕਿੰਨਾ ਵਰ ਚੁੱਕੇ ਨੇ 1631000 ਜੀ 99 ਜਾਨੀ ਕਿ 15900 94 ਜਾਨੀ ਕਿ 16000 ਉਸਿਕ ਵੱਧ ਵਰਤੀ ਬੈਠੇ ਨੇ ਮਾਈਨਸ ਚੱਲ ਰਹੇ ਨੇ ਅਜੇ ਹੋਰ ਮੰਗਦੇ ਨੇ ਟੋਟਲ ਮਾਈਨਸ 5 ਚੱਲ ਰਹੇ ਨੇ ਟੋਟਲ 5.33 ਇਹ ਆਜੋ ਅੰਕੜੇ ਲੈਣਾ ਕਿੱਥੇ ਲੈ ਕੇ ਜਾਣਾ ਕਿਹੜੀ ਕੋਰਟ ਚ ਲੈ ਕੇ ਜਾਣਾ ਲੈ ਜੂ ਸਾਨੂੰ ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿ ਕੋਈ ਸਾਨੂੰ ਕੋਰਟ ਜਾਣ ਦੀ ਰੋਡ ਹੈ ਅਸੀਂ ਤਾਂ ਸਹੀ ਆਵਦੇ ਵਰਤ ਤੁਸੀਂ ਕਰ ਲਓ ਜਿਹੜੇ ਕੋਟਾ ਚ ਸੀਮ ਸਿੰਘ ਸਾਹਿਬ ਇਹ ਤਾਂ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਕਿ ਕਿ ਜਾ ਸਕਦੀ ਹੈ ਪਾਣੀ ਜਰਾ ਉਹਨਾਂ ਨੇ ਪਤਾ ਕੀ ਭਾਜਪਾ ਵਾਲੇ ਕੋਲੇ ਨਾ ਹੁਣ ਉਧਰ ਜੋ ਗਏ ਨਾ ਉਧਰ ਜੋ ਗਏ ਠੀਕ ਹੈ ਨਾ ਬਿੱਟੂ ਕੁਝ ਹੋਰ ਕਹੀ ਜਾਂਦਾ ਹੈ ਜਾਖੜ ਕੁਝ ਹੋਰ ਕਹੀ ਜਾਂਦਾ ਮਨਪ੍ਰੀਤ ਬਾਲ ਕੁਝ ਹੋਰ ਗਏ ਕੈਪਟਨ ਸਾਹਿਬ ਕਿੱਥੇ ਨੇ ਉਹ ਭਾਜਪਾ ਜਿੰਨ ਚ ਕਰਦਾ ਪਾਣੀਆਂ ਦੇ ਰੱਖੇ ਕਿੱਥੇ ਨੇ ਉਹ ਬੋਲਣ ਹੁਣ ਪਾਣੀ ਦੇ ਰੱਖੇ ਉੱਤ ਬੜੇ ਪਾਣੀਆਂ ਦਾ ਰੱਖਾ ਪਾਣੀਆਂ ਦਾ ਰੱਖਾ ਬੜੇ ਬੋਡ ਲਵਾਲੇ ਸੀ ਆਉ ਹੁਣ ਇੱਥੇ ਪਾਣੀ ਦੇ ਰੱਖ ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰੱਖੀ ਨਹੀਂ ਕੀਤੀ ਜਾਂਦੀ ਪਾਣੀ ਦੇ ਰੱਖੀ ਕਰਨ ਵਾਸਤੇ ਅਸੀਂ ਪਾਣੀਆਂ ਦੇ ਰੱਖੀਆਂ ਕਰਦੇ ਆਏ ਆਂ ਅਸੀਂ ਖੇਤਾਂ ਚੋਂ ਪਾਣੀ ਦੀ ਰੱਖੀ ਵਾਸਤੇ ਐਕਸ਼ਨ ਲੈਣਾ ਪੈਂਦਾ ਹੈ ਗਰਾਊਂਡ ਤੇ ਆਉਣਾ ਪੈਂਦਾ ਪ੍ਰਤਾਪ ਬਾਹਰ ਪਾਣ ਸਾਹਿਬ ਇਹ ਪੱਕਾ ਤਾਂ ਨਾ ਲਾੜੇ ਤੂੰ ਵੀ ਪੀਬੀਐਨਡੀ ਦਾ ਤੂੰ ਹੀ ਚੇਅਰਮੈਨ ਬਦਲਤਾ ਤੂੰ ਹੀ ਸੈਕਟਰੀ ਬਦਲਤੇ ਇਹਨਾਂ ਕਾ ਤੋੜ ਲਉਗੇ ਫਿਰ ਏਦਾਂ ਏਦਾਂ ਤੁਸੀਂ ਐ ਬਦਲ ਕੇ ਅਫਸਰ ਬਦਲ ਕੇ ਇਹ ਬੀਜੇਪੀ ਨੂੰ ਅਸੀਂ ਸਾਰੇ ਦੇਸ਼ ਚ ਆਤ ਪਈ ਹੋਈ ਹੈ ਨਾ ਏ ਕਿੰਦਾ ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਠਾਕੇ ਮੁੱਖ ਮੰਤਰੀ ਨੂੰ ਸੌਂਚਾ ਲੰਦੇ ਨੇ ਇਹ ਬੰਦੇ ਬਾਅਦ ਚ ਪੂਰੇ ਕਰਾਇਆ ਕਰਾਂ ਸੌ ਚੱਕੋ ਇਹ ਆਤਾ ਨਹੀਂ ਚੱਲਣਗੀਆਂ ਪ੍ਰੋਫੈਸਰ ਜਿਹੜਾ ਡੈਡਲੌਕ ਡੈਡਲੌਕ ਜਿਹੜਾ ਬਣਿਆ ਹੈ ਹੁਣ ਉਹ ਕਹਿੰਦੇ ਪਾਣੀ ਲੈ ਕੇ ਜਾਣਾ ਜੀ ਤੁਸੀਂ ਕਹਿੰਦੇ ਪਾਣੀ ਨਹੀਂ ਜਾਣਾ ਇਹ ਡੈਡਲੌਕ ਖਤਮ ਕਿਵੇਂ ਹੋਊਗਾ ਤਾਂ ਪਾਣੀ ਕਿਵੇਂ ਲੈ ਜਾਣਗੇ ਇੱਥੋਂ ਐ ਕਿਵੇਂ ਲੈ ਜਾਵਾਂਗੇ ਪਾਣੀ ਸਭ ਤੋਂ ਤੇ ਕੱਲ ਨੂੰ ਉਹਨਾਂ ਨੇ ਫਿਰ ਸਭ ਤੋਂ ਚੋੜ ਨਹੀਂ ਲੈਣੇ ਐਸੇ ਪਾਣੀ ਨਾਲ ਹੀ ਉਹਨੇ ਅਸੀਂ ਕਿਹੜਾ ਪਾਣੀ ਇਹ ਕਿਤੇ ਨੂੰ ਵੇਚਣਾ ਕਿਸੇ ਨੂੰ ਬਿਜਲੀ ਬਣਦੀ ਹੈ ਬਿਜਲੀ ਵੀ ਅਸੀਂ ਚੋੜਾਂ ਵਾਸਤੇ ਖੇਤਾਂ ਵਾਸਤੇ ਵਰਤਦੇ ਆਂ ਐਂ ਕਿ ਮਿਲੇ ਜਾਂਗੇ ਪਾਣੀ ਜੀ ਤੋਂ ਅਸੀਂ ਵਾਸੀ ਬੈਠੇ ਇੱਥੇ ਬੀਬੀ ਐਮਪੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ ਕੋਟਾ ਪੰਜਾਬ ਦਾ ਜਿਹੜਾ ਕਟਾਇਆ ਗਿਆ ਤੀਜੀ ਵਾਰ ਇਹ ਚੀਜ਼ ਲੱਗਦਾ ਹੈ ਕਿ ਹੁਣ ਇੱਕ ਵੜ ਰਿਸ਼ਤਦਾਰੀ ਹੈ ਜੀ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ ਕੱਟੜ ਨੇ ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਘਰੋਂ ਲੈ ਕੇ ਜਾਂਦੇ ਨੇ ਇਹ ਨਹਿਰਾ ਮੰਗੀ ਜਾਂਦੇ ਆ ਤੁਹਾਨੂੰ ਫਿਰ ਉਹਨੂੰ ਕਹੋ ਵੀ ਇਹ ਉਹ ਵੀ ਨਿਭਾ ਦਿਓ ਫਿਰ ਰਿਸ਼ਤਦਾਰੀ ਤਾਂ ਨਿਭਾਤਾ ਦਿਓ ਕਰ ਉਹ ਕਹਿੰਦੇ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਸੀਮ ਸਾਹਿਬ ਉਹਨਾਂ ਦਾ ਖੜਾ ਤੀਨ ਤੋਂ ਪੰਜ ਕੋਈ ਆ ਬੀਬੀ ਅੱਗੇ ਦੀ ਹੁਣ ਆਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ ਕਰੰਟ ਸਿਚੁਏਸ਼ਨ ਕੀ ਹੈ ਕੋਈ ਪਾਖੜੇ ਤੋਂ ਪਿੱਛੋਂ ਜੀ ਇਤੋਂ ਰਿਲੀਜ਼ ਹੋਊਗਾ ਜਿਹੜਾ ਨਹੀਂ ਪਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ ਕਰੰਟ ਸਿਚੁਏਸ਼ਨ ਕੀ ਹੈ ਜੀ ਨਹੀਂ ਨਹੀਂ ਸਰ ਅੱਛਾ ਪਿੱਛੋਂ ਕੋਈ ਰਿਲੀਜ਼ ਨਹੀਂ ਹੋ ਰਿਹਾ ਨਹੀਂ ਸੇਮ ਸਟੇਟਸ ਹੈ ਜੋ ਕੱਲ ਸੀ ਜੋ ਪਰਸੋ ਸੀ ਉਹ ਇਹੀ ਰਹੂਗਾ 21 ਮਈ ਤੋਂ ਬਾਅਦ ਲੈ ਲੈਣਾ ਆਪਦਾ ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਹੁੰਦਾ 21 ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣ